ਕਾਂਡ ਅੱਠਵਾਂ। ਜ਼ਮੀਨ ਉੱਤੇ ਜਿਹੜਾ ਤੂਫਾਨ ਚੱਲ ਰਿਹਾ ਸੀ, ਉਹ ਸਮੁੰਦਰ ਦੇ ਤੂਫਾਨ ਨਾਲੋਂ ਘੱਟ ਤੇਜ਼ ਨਹੀਂ ਸੀ। ਉਸ ਬੇਚਾਰੇ ਮੁੰਡੇ ਦੇ ਆਸ-ਪਾਸ ਪ੍ਰਕਿਰਤੀ ਦੀ ਉਹੀ ਨਿਰਦਈ ਮੂਰਤ ਵਿਆਪ ਰਹੀ ਸੀ। ਪ੍ਰਕਿਰਤੀ ਦੀਆਂ ਅੰਨ੍ਹੀਆਂ ਸ਼ਕਤੀਆਂ ਆਪਣਾ ਸਾਰਾ ਗੁੱਸਾ ਪ੍ਰਗਟ ਕਰ ਰਹੀਆਂ ਸਨ ਤੇ ਬੇਚਾਰਾ ਅਨਾਥ ਤੇ ਕਮਜ਼ੋਰ ਬਾਲਕ ਬਿਨਾਂ ਕਿਸੇ ਕਸੂਰ ਤੋਂ ਉਸ ਦੀ ਬਲੀ ਬਣ ਰਿਹਾ ਸੀ। ਧਰਤੀ ਉੱਤੇ ਗੜੇ ਨਹੀਂ ਸਨ ਪੈ ਰਹੇ, ਪਰ ਪੈ ਰਹੀ ਬਰਫ਼ ਦੀ ਡੂੰਘਾਈ ਤੇ ਠੰਡਕ ਉਦੋਂ ਵੱਧ ਭਿਆਨਕ ਸੀ। ਗੜੇ ਮਾਰਦੇ ਹਨ, ਤੰਗ ਕਰਦੇ ਹਨ, ਜੁੱਸਾ ਛਿੱਲਦੇ ਹਨ, ਸੁੰਝ ਕਰ ਦਿੰਦੇ ਹਨ, ਹੱਡੀਆਂ ਤੋੜਦੇ ਹਨ, ਪਰ ਨਰਮ ਤੇ ਬੇਰਹਿਮ ਬਰਫ਼ ਦਾ ਮੀਂਹ ਆਪਣਾ ਕੰਮ ਚੁੱਪਚਾਪ ਕਰਦਾ ਹੈ। ਉਹ ਨਰਮ ਜ਼ਰੂਰ ਹੈ, ਪਰ ਕਪਟੀ ਮਨੁੱਖ ਦੇ ਦਿਲ ਵਰਗਾ, ਜਿਸ ਨੂੰ ਸਖਤ ਹੁੰਦਿਆਂ ਦੇਰ ਨਹੀਂ ਲੱਗਦੀ। ਇਹਨਾਂ ਚਿੱਟੇ-ਚਿੱਟੇ ਤੁੰਬਿਆਂ ਦੇ ਇੱਕ ਦੂਜੇ ਉੱਤੇ ਡਿੱਗ-ਡਿੱਗ ਕੇ ਢੇਰਾਂ ਦੇ ਢੇਰ ਹੋ ਜਾਂਦੇ ਹਨ। ਮੁੰਡਾ ਹੁਣ ਚਟਾਨ ਦੇ ਸਿਖਰ ਤੋਂ ਥੱਲੇ ਉਤਰਨ ਲੱਗਾ, ਪਰ ਬੇਚਾਰੇ ਨੂੰ ਡਰ ਇਹ ਸੀ ਕਿ ਬਰਫ਼ ਨਾਲ ਢਕੀ ਹੋਈ ਕਿਸੇ ਡੂੰਘੀ ਖਾਈ ਵਿੱਚ ਨਾ ਜਾ ਪਵੇ। ਪਤਾ ਨਹੀਂ ਕਿੱਥੇ ਟੋਇਆ ਹੈ ਤੇ ਕਿੱਥੇ ਟਿੱਬਾ। ਬਰਫ਼ ਨੇ ਸਭ ਨੂੰ ਹਮਵਾਰ ਕਰ ਦਿੱਤਾ ਹੋਇਆ ਸੀ। ਸਮੁੰਦਰ ਦੇ ਕੰਢੇ ਦੀਆਂ ਸਭ ਚੀਜ਼ਾਂ ਧੋਖੇਬਾਜ਼ ਹੁੰਦੀਆਂ ਹਨ। ਚਟਾਨਾਂ ਡਿੱਗਦੀਆਂ ਰਹਿੰਦੀਆਂ ਹਨ, ਰੇਤ ਭੁਰਦੀ ਰਹਿੰਦੀ ਹੈ, ਢਲਵਾਨਾਂ ਤਿਲਕਦੀਆਂ ਰਹਿੰਦੀਆਂ ਹਨ ਤੇ ਬਰਫ਼ ਪਿਘਲਦੀ ਰਹਿੰਦੀ ਹੈ। ਕਿਸੇ ਤਰ੍ਹਾਂ ਕੁਝ ਉੱਚੀ ਧਰਤੀ ਪਾਰ ਕਰਕੇ ਉਹ ਇੱਕ ਛੋਟੇ ਜਿਹੇ ਮੈਦਾਨ ਤੱਕ ਅੱਪੜਿਆ। ਮੈਦਾਨ ਕੁਝ ਬਰਫ਼ ਨਾਲ ਤੇ ਰਹਿੰਦਾ ਹਨੇਰੇ ਨਾਲ ਢਕਿਆ ਹੋਇਆ ਸੀ। ਉਹ ਇੱਧਰ-ਉੱਧਰ ਪਗਡੰਡੀ ਢੂੰਡਣ ਲੱਗਾ। ਅਚਾਨਕ ਉਹ ਨਿਵਿਆ। ਉਸ ਨੂੰ ਬਰਫ਼ ਵਿੱਚ ਮਨੁੱਖੀ ਪੈਰਾਂ ਦੇ ਚਿੰਨ੍ਹ ਦਿਸੇ, ਸ਼ਾਇਦ ਨੰਗੇ ਪੈਰਾਂ ਦੇ। ਬਰਫ਼ ਦੀ ਚਿਟਿਆਈ ਵਿੱਚ ਉਹ ਸਾਫ਼ ਕਟੇ ਹੋਏ ਦਿਖਾਈ ਦਿੰਦੇ ਸਨ। ਉਸ ਨੇ ਹੋਰ ਧਿਆਨ ਨਾਲ ਤੱਕਿਆ। ਆਦਮੀ ਦੇ ਪੈਰਾਂ ਬਰੋਬਰ ਇਹ ਵੱਡੇ-ਵੱਡੇ ਨਹੀਂ ਸਨ, ਬੱਚੇ ਦੇ ਪੈਰਾਂ ਵਰਗੇ ਛੋਟੇ ਵੀ ਨਹੀਂ। ਸ਼ਾਇਦ ਕਿਸੇ ਤੀਵੀਂ ਦੀਆਂ ਪੈੜਾਂ ਸਨ। ਉਹ ਲਗਾਤਾਰ ਇੱਕ ਪਾਸੇ ਚਲੇ ਗਏ ਸਨ।
ਓਪਰੀ ਬਰਫ਼ ਪੈਣ ਕਰਕੇ ਕੁਝ ਮਿਟ ਵੀ ਗਏ ਸਨ, ਪਰ ਜਾਪਦੇ ਸਨ ਸੱਜਰੇ ਹੀ। ਕੋਈ ਤੀਵੀਂ ਇਸ ਰਸਤੇ ਹੁਣੇ ਹੀ ਲੰਘੀ ਹੋਣੀ ਹੈ। ਇਸ ਖ਼ਿਆਲ ਨਾਲ ਉਹ ਵੀ ਉਹਨਾਂ ਪੈੜਾਂ ਦੇ ਮਗਰੇ ਤੁਰਿਆ ਗਿਆ। ਉਹ ਚੋਖਾ ਚਿਰ ਤੁਰਿਆ ਗਿਆ। ਕੁਝ ਅੱਗੇ ਜਾ ਕੇ ਚਿੰਨ੍ਹ ਹੋਰ ਵੀ ਘੁਲ ਗਏ ਸਨ। ਇਹ ਉਹੀ ਸਮਾਂ ਸੀ ਜਦ ਸਮੁੰਦਰ ਵਿੱਚ ਬੇੜੀ ਬਰਫ਼ ਦੇ ਤੂਫਾਨ ਵਿੱਚ ਘਿਰੀ ਹੋਈ ਸੀ। ਅੰਤ ਪਤਾ ਨਹੀਂ ਬਰਫ਼ ਨਾਲ ਢਕੇ ਜਾਣ ਕਰਕੇ ਅਥਵਾ ਹੋਰ ਕਿਸੇ ਵਜ੍ਹਾ ਕਰਕੇ ਪੈੜਾਂ ਉੱਕਾ ਹੀ ਗੁੰਮ ਸਨ। ਹੁਣ ਧਰਤੀ ਉੱਤੇ ਚਿੱਟੀ ਚਾਦਰ ਤੇ ਅਸਮਾਨ ਉੱਤੇ ਕਾਲੀ ਚਾਦਰ ਤੋਂ ਛੁੱਟ ਉਸ ਨੂੰ ਹੋਰ ਕੁਝ ਵੀ ਨਹੀਂ ਸੀ ਦਿਸਦਾ। ਉਸ ਨੂੰ ਇਉਂ ਜਾਪਦਾ ਸੀ ਕਿ ਲੰਘ ਚੁੱਕਾ ਪੈਦਲ ਯਾਤਰੀ ਇੱਥੇ ਪਹੁੰਚ ਕੇ ਉੱਡ ਹੀ ਗਿਆ ਹੈ। ਮੁੰਡਾ ਛਿੱਥਾ ਹੋ ਕੇ ਝੁਕਿਆ ਤੇ ਪੈੜਾਂ ਨੂੰ ਢੂੰਡਣ ਲੱਗਾ, ਕਿਉਂਕਿ ਇਹੋ ਹੀ ਇੱਕ ਆਸਰਾ ਉਸ ਨੂੰ ਲੱਭਾ ਸੀ ਜਿਸ ਦੀ ਮਦਦ ਨਾਲ ਉਹ ਕਿਸੇ ਆਬਾਦੀ ਜਾਂ ਝੌਂਪੜੀ ਵਿੱਚ ਪਹੁੰਚ ਸਕਦਾ। ਉੱਠਣ ਤੇ ਉਸ ਨੂੰ ਇਉਂ ਜਾਪਿਆ ਜੀਕਣ ਕੋਈ ਆਵਾਜ਼ ਆ ਰਹੀ ਹੈ। ਆਵਾਜ਼ ਜਾਨਵਰ ਨਾਲੋਂ ਮਨੁੱਖੀ ਆਵਾਜ਼ ਨਾਲ ਵਧੇਰੇ ਮਿਲਦੀ ਜੁਲਦੀ ਸੀ, ਪਰ ਇਸ ਵਿੱਚ ਜੀਵਨ ਨਾਲੋਂ ਮੌਤ ਦਾ ਭਾਵ ਵਧੀਆ ਸੀ, ਮਾਨੋ ਕੋਈ ਸੁਪਨੇ ਦੀ ਆਵਾਜ਼ ਸੀ। ਉਸਨੇ ਦੂਰ ਪਾਰ ਨਜ਼ਰ ਦੁੜਾਈ, ਪਰ ਕੁਝ ਵੀ ਵੇਖ ਨਾ ਸਕਿਆ। ਦੁਬਾਰਾ ਤਿਬਾਰਾ ਵੇਖਣ ਸੁਣਨ ਦੀ ਉਸ ਕੋਸ਼ਿਸ਼ ਕੀਤੀ। ਜਦ ਕੁਝ ਅਗਾਂਹ ਗਿਆ ਤਾਂ ਫੇਰ ਉਸ ਨੂੰ ਪਿੱਛੋਂ ਆਵਾਜ਼ ਸੁਣਾਈ ਦਿੱਤੀ। ਐਤਕੀਂ ਆਵਾਜ਼ ਸਾਫ਼ ਸੀ। ਉਸ ਨੂੰ ਕੋਈ ਸ਼ੱਕ ਨਾ ਰਿਹਾ ਕਿ ਇਹ ਮਨੁੱਖੀ ਆਵਾਜ਼ ਹੈ। ਉਹ ਮੁੜਿਆ ਤੇ ਹਨੇਰੇ ਵਿੱਚ ਅੱਖਾਂ ਪਾੜ-ਪਾੜ ਵੇਖਣ ਲੱਗਾ। ਆਵਾਜ਼ ਫੇਰ ਸੁਣਾਈ ਦਿੱਤੀ। ਕੋਈ ਆਵਾਜ਼ ਇਤਨੀ ਕਰੁਣਾ ਭਰੀ, ਇਤਨੀ ਕਮਜ਼ੋਰ ਤੇ ਇਤਨੀ ਅਸਰ ਵਾਲੀ ਨਹੀਂ ਹੋ ਸਕਦੀ ਜਿੰਨੀ ਕਿ ਇਹ ਸੀ। ਫਿਰ ਉਹੀ ਕਰਾਹਣਾ। ਇਹ ਚੌਥੀ ਵਾਰ ਸੀ। ਉਸ ਵਿੱਚ ਅਨੋਖੀ ਤਰ੍ਹਾਂ ਦੀ ਪੁਕਾਰ ਤੇ ਸ਼ਿਕਾਇਤ ਸੀ। ਇਉਂ ਜਾਪਦਾ ਸੀ ਕਿ ਉਸ ਤੋਂ ਬਾਅਦ ਇਹ ਆਵਾਜ਼ ਬੰਦ ਹੋ ਜਾਵੇਗੀ, ਫਿਰ ਕਦੇ ਨਹੀਂ ਆਉਣੀ।
ਇਹ ਕਿਸੇ ਮੁੱਕਦੇ ਜਾਂਦੇ ਬਦਨਸੀਬ ਦੀ ਆਵਾਜ਼ ਸੀ। ਮੁੰਡਾ ਉਸੇ ਪਾਸੇ ਤੁਰਿਆ ਜਿੱਧਰੋਂ ਆਵਾਜ਼ ਆ ਰਹੀ ਸੀ। ਉਸ ਨੇ ਆਪਣੇ ਸਾਹਮਣੇ ਕੁਝ ਕਦਮਾਂ ਤੇ ਮਨੁੱਖੀ ਆਕਾਰ ਦਾ ਇੱਕ ਬਰਫ਼ ਦਾ ਢੇਰ ਵੇਖਿਆ। ਖੜ੍ਹਾ ਨਹੀਂ, ਕਬਰ ਵਰਗਾ ਲੇਟਵਾਂ ਆਕਾਰ। ਓਹ, ਆਵਾਜ਼ ਤਾਂ ਇਸੇ ਢੇਰ ਵਿੱਚੋਂ ਆ ਰਹੀ ਹੈ। ਇਹ ਨਿਸ਼ਚਾ ਕਰਕੇ ਮੁੰਡੇ ਨੇ ਹੱਥਾਂ ਨਾਲ ਉਸ ਥਾਂ ਤੋਂ ਬਰਫ਼ ਹਟਾਉਣੀ ਸ਼ੁਰੂ ਕੀਤੀ। ਜਿਉਂ-ਜਿਉਂ ਬਰਫ਼ ਹਟਦੀ ਜਾਂਦੀ ਸੀ, ਹੇਠੋਂ ਇੱਕ ਮਨੁੱਖੀ ਸਰੀਰ, ਪਤਾ ਨਹੀਂ ਜਿਉਂਦਾ ਕਿ ਮੁਰਦਾ, ਨਿਕਲਦਾ ਆਉਂਦਾ ਸੀ। ਸਰੀਰ ਤੋਂ ਬਾਅਦ ਚਿਹਰਾ ਵੀ ਨਿਕਲਿਆ। ਇਹ ਤੀਵੀਂ ਸੀ ਜਿਸ ਦੇ ਖਿੱਲਰੇ ਹੋਏ ਵਾਲ ਬਰਫ਼ ਵਿੱਚ ਗੁੰਨੇ ਜਾਪਦੇ ਸਨ। ਮੁੰਡੇ ਨੇ ਚੰਗੀ ਤਰ੍ਹਾਂ ਡਿੱਠਾ, ਤੀਵੀਂ ਵਿੱਚ ਜੀਵਨ ਦਾ ਕੋਈ ਵੀ ਚਿੰਨ੍ਹ ਨਹੀਂ ਸੀ। ਉਹ ਸੱਚਮੁੱਚ ਲੋਥ ਸੀ। ਤਾਂ ਕੀ ਇਹ ਮੇਰੇ ਪਹੁੰਚਣ ਤੋਂ ਪਹਿਲਾਂ ਸਮਾਪਤ ਹੋ ਗਈ? ਇਹ ਖ਼ਿਆਲ ਕਰਕੇ ਉਹ ਫੇਰ ਬਰਫ਼ ਹਟਾਉਣ ਲੱਗਾ। ਉਸ ਨੂੰ ਆਪਣੇ ਹੱਥ ਦੇ ਹੇਠਾਂ ਕੁਝ ਹਿਲਦਾ-ਜੁਲਦਾ ਮਾਲੂਮ ਹੋਇਆ। ਮੁੰਡੇ ਨੇ ਉੱਥੋਂ ਬਰਫ਼ ਹਟਾ ਕੇ ਵੇਖਿਆ। ਇਹ ਇੱਕ ਨਿਆਣਾ ਸੀ, ਨਿੱਕੀ ਜਿਹੀ ਕੁੜੀ, ਕੋਈ ਵਰ੍ਹੇ ਸਵਾ ਵਰ੍ਹੇ ਦੀ, ਜਿਹੜੀ ਇੱਕ ਗੋਦੜੀ ਵਿੱਚ ਢਕੀ ਹੋਈ ਸੀ, ਜਿਹੜੀ ਸ਼ਾਇਦ ਹੱਥ ਪੈਰ ਹਿਲਾਉਣ ਨਾਲ ਉਸ ਉੱਤੋਂ ਉਤਰ ਗਈ ਸੀ। ਮਾਂ ਦੇ ਸਰੀਰ ਸੁਆਸਾਂ ਦੀ ਗਰਮੀ ਕਰਕੇ ਉਸ ਥਾਂ ਦੀ ਬਰਫ਼ ਕੁਝ ਪੰਘਰ ਗਈ ਸੀ। ਜਦ ਕੁੜੀ ਦੇ ਚਿਹਰੇ ਨੂੰ ਹਵਾ ਲੱਗੀ ਤਾਂ ਉਹ ਉੱਚੀ-ਉੱਚੀ ਰੋਣ ਲੱਗੀ, ਪਰ ਉਸ ਦੀ ਮਾਂ, ਰੋਂਦੀ ਨੂੰ ਦੁੱਧ ਦੇ ਕੇ ਚੁੱਪ ਕਰਾਉਣ ਵਾਲੀ ਮਾਂ ਹੁਣ ਨਹੀਂ ਸੀ। ਮੁੰਡੇ ਨੇ ਉਸ ਬਾਲੜੀ ਨੂੰ ਚੁੱਕ ਲਿਆ। ਮਾਂ ਦਾ ਆਕੜਿਆ ਹੋਇਆ ਸਰੀਰ ਡਰਾਉਣਾ ਸੀ। ਉਸ ਦੇ ਥਣਾਂ ਦਾ ਨੰਗਾ ਹਿੱਸਾ ਹੋਰ ਵੀ ਡਰਾਉਣਾ। ਉਹਨਾਂ ਦੋਹਾਂ ਸਵਰਗੀ ਅੰਮ੍ਰਿਤ ਸੋਮਿਆਂ ਦਾ ਉਦੇਸ਼ ਪੂਰਾ ਹੋ ਚੁੱਕਾ ਸੀ। ਉਹਨਾਂ ਉੱਤੇ ਜੀਵਨ ਦੀ ਪਵਿੱਤਰ ਕੁਰਬਾਨੀ ਦੇ ਚਿੰਨ੍ਹ ਸਨ, ਉਸ ਜੀਵਨ ਦੇ ਜਿਸ ਨੂੰ ਕਿ ਮਰਦੇ ਹੋਏ ਇੱਕ ਜੀਵ ਨੇ ਦੂਸਰੇ ਜੀਵ ਨੂੰ ਅਰਪਣ ਕੀਤਾ ਸੀ। ਕੁਆਰੀ ਦੀ ਪਵਿੱਤਰਤਾ ਦੇ ਥਾਂ ਉਹਨਾਂ ਉੱਤੇ ਮਾਤਾ ਦਾ ਗੌਰਵ ਸੀ। ਇੱਕ ਥਣ ਦੇ ਅਗਲੇ ਹਿੱਸੇ ਉੱਤੇ ਇੱਕ ਚਿੱਟਾ ਮੋਤੀ ਸੀ, ਦੁੱਧ ਦੀ ਇੱਕ ਬੂੰਦ ਜੋ ਜੰਮ ਗਈ ਸੀ। ਖ਼ੁਲਾਸਾ ਇਹ ਕਿ ਜਿਸ ਰਸਤੇ ਉਹ ਮੁੰਡਾ ਜਾ ਰਿਹਾ ਸੀ, ਉਸੇ ਰਸਤੇ ਇੱਕ ਅਭਾਗੀ ਮੰਗਤੀ ਆਪਣੀ ਬਾਲੜੀ ਨੂੰ ਦੁੱਧ ਚੁੰਘਾਉਂਦੀ ਹੋਈ ਤੇ ਆਸਰੇ ਦੀ ਥਾਂ ਢੂੰਡਦੀ ਹੋਈ ਕੁਝ ਘੰਟੇ ਪਹਿਲਾਂ ਰਸਤਾ ਭੁੱਲ ਗਈ ਸੀ।
ਠੰਡ ਨਾਲ ਆਕੜ ਕੇ ਉਹ ਬਰਫ਼ ਦੇ ਤੂਫ਼ਾਨ ਵਿੱਚ ਹੀ ਡਿੱਗ ਪਈ ਤੇ ਮੁੜ ਨਹੀਂ ਸੀ ਉੱਠ ਸਕੀ। ਫੇਰ ਬਰਫ਼ ਨੇ ਉਸ ਨੂੰ ਢੱਕ ਲਿਆ। ਜਦ ਤੀਕ ਉਸ ਵਿੱਚ ਹਿੰਮਤ ਸੀ, ਉਸ ਨੇ ਬੱਚੀ ਨੂੰ ਛਾਤੀ ਹੇਠ ਦਬਾਈ ਰੱਖਿਆ, ਪਰ ਉਸ ਨੂੰ ਬਚਾਂਦੀ ਬਚਾਂਦੀ ਉਹ ਆਪ ਮਰ ਗਈ। ਆਹ ਮਾਂ ਦੇ ਹਿਰਦੇ, ਤੈਨੂੰ 100 ਵਾਰੀ ਨਮਸਕਾਰ, 1000 ਵਾਰੀ ਨਮਸਕਾਰ। ਸਰੀਰ ਦਾ ਨਿੱਘ ਮਿਲਣ ਕਰਕੇ ਬਾਲੜੀ ਦਾ ਰੋਣਾ ਬੰਦ ਹੋ ਗਿਆ। ਦੋਹਾਂ ਦੇ ਚਿਹਰੇ ਇੱਕ ਦੂਜੇ ਨੂੰ ਛੂਹਣ ਲੱਗੇ। ਬੱਚੀ ਦੇ ਲਾਲ ਲਾਲ ਹੋਂਠ ਮੁੰਡੇ ਦੀਆਂ ਗੱਲ੍ਹਾਂ ਨੂੰ ਥਣ ਸਮਝ ਕੇ ਟਟੋਲਣ ਲੱਗੇ। ਇਹ ਛੋਟੀ ਬੱਚੀ ਲਗਭਗ ਉਸ ਹਾਲਤ ਤੀਕ ਪਹੁੰਚ ਗਈ ਸੀ ਜਦ ਲਹੂ ਜੰਮ ਜਾਣ ਕਰਕੇ ਦਿਲ ਦੀ ਧੜਕਣ ਵੀ ਰੁਕਣ ਲੱਗਦੀ ਹੈ। ਉਸ ਦੀ ਮਾਂ ਨੇ ਆਪਣੀ ਮੌਤ ਦੀ ਠੰਡਕ ਉਸ ਨੂੰ ਵੀ ਛੁਹਾ ਦਿੱਤੀ ਸੀ। ਬੱਚੀ ਦੇ ਹੱਥ, ਪੈਰ, ਗੋਡੇ ਤੇ ਬਾਹਾਂ ਠੰਡ ਨਾਲ ਆਕੜ ਚੁੱਕੇ ਸਨ। ਮੁੰਡੇ ਕੋਲ ਅਜੇ ਵੀ ਇੱਕ ਸੁੱਕਾ ਕੱਪੜਾ ਬਾਕੀ ਸੀ ਤੇ ਇਹ ਸੀ ਉਸ ਦੀ ਭੱਦੀ ਫਤੂਹੀ ਥੱਲਵੀਂ ਲੋਹਗੜ੍ਹ ਵਾਲੀ ਜੈਕਟ। ਉਸ ਨੇ ਬਾਲੜੀ ਨੂੰ ਮੁਰਦੇ ਉੱਤੇ ਲਟਾ ਦਿੱਤਾ, ਆਪਣੀ ਜੈਕਟ ਉਤਾਰੀ ਤੇ ਮੁੜ ਉਸ ਨੂੰ ਇਸ ਵਿੱਚ ਲਪੇਟ ਕੇ ਚੁੱਕ ਲਿਆ ਤੇ ਫਿਰ ਉਹ ਕੁੜੀ ਨੂੰ ਬਾਹਾਂ ਵਿੱਚ ਲੁਕਾਈ ਇੱਕ ਪਾਸੇ ਤੁਰ ਪਿਆ। ਹੁਣ ਉਹ ਆਪ ਲਗਭਗ ਨੰਗਾ ਸੀ ਤੇ ਉੱਤੋਂ ਬਰਫ਼ ਦੀ ਇੰਨੀ ਵਾਛੜ ਪੈ ਰਹੀ ਸੀ ਕਿ ਜਿਸ ਦੇ ਕਾਰਨ ਉਸ ਦਾ ਪਾਟਾ ਹੋਇਆ ਕੋਟ ਬਰਫ਼ ਵਿੱਚ ਲੁਕ ਗਿਆ। ਬੱਚੀ ਨੂੰ ਫਿਰ ਮੁੰਡੇ ਦੀ ਗੱਲ੍ਹ ਮਿਲ ਗਈ ਤੇ ਉਹ ਉਸ ਨੂੰ ਚੁੰਘਣ ਲੱਗੀ। ਇਸ ਭਿਆਨਕ ਤੇ ਠੰਡੇ ਹਨੇਰੇ ਵਿੱਚ ਉਹਨਾਂ ਦੋਹਾਂ ਆਤਮਾਵਾਂ ਦਾ ਇਹ ਪਹਿਲਾ ਚੁੰਮਣ ਸੀ। ਮਾਂ ਦੀ ਲੋਥ ਉੱਤੇ ਹੀ ਪਈ ਹੋਈ ਸੀ। ਉਸ ਦੀ ਪਿੱਠ ਉੱਤੇ ਚਿੱਟੀ ਬਰਫ਼ ਤੇ ਚਿਹਰੇ ਉੱਤੇ ਕਾਲੀ ਰਾਤ ਸੀ। ਪਰ ਸ਼ਾਇਦ ਉਸ ਵੇਲੇ ਜਦ ਮੁੰਡੇ ਨੇ ਆਪਣਾ ਨਿੱਘਾ ਕੱਪੜਾ ਉਤਾਰ ਕੇ ਉਸ ਦੀ ਬੱਚੀ ਨੂੰ ਢਕਿਆ ਤੇ ਆਪ ਨੰਗਾ ਹੋ ਗਿਆ ਸੀ, ਮਾਂ ਨੇ ਅਨੰਤ ਦੀ ਡੂੰਘਾਈ ਵਿੱਚੋਂ ਜ਼ਰੂਰ ਝਾਤੀ।